ਮੁਰਦਾਬਾ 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 ਨਾਰਾ ਤੋੜਨਾ ਚਾਹ ਮੰਨ ਲੋ ਆਪਣੀ ਲੋਕੀ ਯਾਦ ਕਰੋ ਸਰਕਾਰਾਂ ਤੋੜਨਾ ਚਾਹ ਕਰੋ ਆਪਣੀ ਲੋਕੀ ਯਾਦ ਕਰੋ ਕੋਈ ਸਰਕਾਰ ਇਹ ਕਰੇ ਕੰਮ ਨਾ ਆਜ ਕੀ ਨਾਮ ਹੈ ਤੇ ਕਿਹੜੇ ਯੂਨੀਅਨ ਆ ਤੁਸੀਂ ਮੈਂ ਨਾ ਗੁਰਵਿੰਦਰ ਸਿੰਘ ਆ ਜੀ ਅੱਜ ਠੇਕਾ ਮਲਾਜ਼ਮ ਸੰਘਰਸ਼ ਮੋਰਚਾ ਜਿੰਨ ਚ ਪੰਜਾਬ ਦੇ ਆਊਟਸੋਰਸਡ ਐਨਲਿਸਟਮੈਂਟ ਮਲਾਜ਼ਮ ਆ ਜਿਹੜੀਆਂ ਨਗੂਣੀਆਂ ਤਨਖਾਹਾਂ ਤੇ ਵੱਖ-ਵੱਖ ਵਿਭਾਗਾਂ 'ਚ ਕੰਮ ਕਰ ਰਹੇ ਆ ਲਗਾਤਾਰ ਜਿਹੜੀ ਇਹ ਸਰਕਾਰ ਆ ਉਹਨੇ ਬੇਸ਼ਰਮੀ ਦੀ ਜਿਹੜੀ ਹੱਦ ਆ ਉਹ ਟੱਪ ਚੁੱਕੀ ਆ ਲਗਾਤਾਰ 26 ਵਾਰ ਮੀਟਿੰਗਾਂ ਲਿਖਤੀ ਰੂਪ 'ਚ ਦੇ ਕੇ ਫੇਰ ਮੀਟਿੰਗ 6 ਤਰੀਕ ਦੀ ਜੀ ਸਾਨੂੰ ਮਿਲੇ ਹੋਈ ਸੀਗੀ ਉਹ ਫੇਰ ਇਹਨਾਂ ਨੇ ਕੈਨਸਲ ਕੀਤੀ ਆ ਅੱਜ ਇਸ ਕਰਕੇ ਸਾਰੇ ਪੰਜਾਬ 'ਚ ਜਿਹੜੀ ਇਹ ਪੰਜਾਬ ਸਰਕਾਰ ਦਾ ਪਤਲਾ ਫੇਟਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਖੁੱਗ ਰਹੇ ਆ ਨਾਲ ਹੀ ਸਰਕਾਰ ਨੂੰ ਚੇਤਾਵਨੀ ਆ ਜੇਕਰ ਇਹਨਾਂ ਆਊਟਸੋਰਸਡ ਸਿਲਨਸਟ ਮੁਲਾਜ਼ਮਾਂ ਦੀ ਗੱਲ ਨਾ ਸੁਣੀ ਗਈ ਜਿਨ੍ਹਾਂ ਤੋਂ ਨਗੂਣੀਆਂ ਤਨਖਾਹਾਂ ਤੇ ਗੁ ਲਾਓ ਵਗਲਾਓ ਕੀ ਨਾਮ ਹੈ ਜੀ ਮੇਰਾ ਨਾਮ ਜੀ ਰਣਜੀਤ ਸਿੰਘ ਅਸੀਂ ਜਲ ਸਪਲਾਈ ਦੇ ਕੱਚੇ ਕੰਮੇ ਜਿਵੇਂ ਅੱਜ ਠੇਕਾ ਮਲਾਹ ਸਰਕਾਰ ਤੋਂ ਬੋਲੋ ਪੂਰੇ ਪੰਜਾਬ ਦੇ ਵਿੱਚ ਇਸ ਸਰਕਾਰ ਦੀਆਂ ਮਾਰੂ ਨੀਤੀਆਂ ਖਿਲਾਫ ਅਸੀਂ ਪੂਰੇ ਪੰਜਾਬਾ ਚ ਅਰਤੀ ਭੂਗ ਨਜ਼ਾਰੇ ਕਰ ਰਹੇ ਆ ਕਿਉਂਕਿ ਪਿਲੇ ਮੁੱਖ ਮੰਤਰੀ ਪਿਲੀ 26 ਵਾਰ ਸਾਨੂੰ ਲਖਤੀ ਰੂਪ ਤੇ ਮਿੜਾ ਲੈ ਕੇ ਅੱਜ 6 ਫਰਵਰੀ ਸਾਡੀ ਮੀਟਿੰਗ ਫਿਰ ਸੀਗੀ ਉਸ ਤੋਂ ਮਕਰਾਇ ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮਾਂ ਅਤੇ ਠੇਕਾ ਮਗਰਸ਼ਾਸ਼ ਬਰਨਰ ਹੇਠ ਪੂਰੇ ਵਿਲਾਇਤ ਆਰਤੀਗੁਰੂ ਮਜਾਰੇ ਕੀਤਾ ਹੈ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਇਸ ਠੇਕਾ ਮਗਰਸ਼ਾਸ਼ ਵੱਲੋਂ ਇਸ ਸੰਘਾਸਨ ਨੂੰ ਹੋਰ ਤਕਾ ਕਰਾਂਗੇ ਕਿਹੜੀਆਂ ਮੰਗਾਂ ਸਹੀ ਆਪਣੇ ਕਿ ਮੰਨੀ ਨਹੀਂ ਸਰਕਾਰ ਨੇ ਸਰਕਾਰ ਨੇ ਜੀ ਸਾਡੇ ਨਾਲ ਜਿਵੇਂ ਕਿ ਅਸੀਂ ਪਿਛਲੇ 15-15 ਸਾਲੋਂ 20-20 ਸਾਲਾਂ ਤੋਂ ਸਾਡੇ ਕੱਚੇ ਮੁਲਾਜ਼ਮਾਂ 10-10 15-15 ਹਜ਼ਾਰ ਤੇ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਤੇ ਸਾਡੇ ਇੱਕ ਇੱਕ ਮੁਲਾਜ਼ਮ ਤੋਂ 4-4 ਡਿਊਟੀਆਂ ਦੇ ਹੱਥੋਂ ਜੀ ਕੰਮ ਲਿਆ ਜਾਂਦਾਗਾ ਸਾਡੀ ਕਿਸੇ ਮਹਿਕਮੇ ਵੱਲੋਂ ਸਾਡੇ ਜਿਵੇਂ ਕੀ ਜੜਸਪਲਾਈ ਵਾਲੇ ਵੇਰਕਾਲੇ ਬਿਲੀ ਮੈਕਮੇ ਵਾਲੇ ਪਿਲੇ 15-15 ਸਾਲਾਂ ਤੋਂ ਬਹੁਤ ਘੱਟ 15-15 10-10 12-12 ਹਜ਼ਾਰ ਤੇ ਘੱਟ ਤੋਂ ਘੱਟ ਤਨਖਾਹ ਤੇ ਸਾਡੀ ਮਲਾਜੋ ਕੰਮ ਕਰ ਰਹੇ ਆ ਜਿਸ ਵਿੱਚ ਕੀ ਸੁਣੂਗੀ ਮੈਕਲ ਨੂੰ ਕੋਈ ਸਰਕਾਰਾਂ ਨੂੰ ਸਭ ਪਤਾ ਵੀ 10000 ਨਾਲ ਸਾਡੇ ਪਰਿਵਾਰ ਦੇ ਬੱਚਨ ਆ ਕਿਵੇਂ ਗੁਜ਼ਾਰਾ ਹੁੰਦਾ ਉਹ ਸਾਡੇ ਪਰਿਵਾਰ ਸਾਡੇ ਕੱਚੇ ਕੰਮ ਨੂੰ ਪਤਾ ਵੀ ਅਸੀਂ ਆਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰ ਰਹੇ ਹਾਂ ਜੇ ਮੰਗਾ ਤੁਹਾਡੀ ਨਹੀਂ ਪੂਰੀਆਂ ਹੁੰਦੇ ਫਿਰ ਤੁਹਾਡਾ ਕੱਲ੍ਹ ਸੰਦਰਸ਼ ਕੀ ਹੋਗਾ ਜੇਕਰ ਸਾਡੀਆਂ ਅੱਜ ਤੱਕ ਮੰਗਾ ਨਹੀਂ ਮੰਨੀਆਂ ਤਾਂ ਸਾਡੀ ਸਾਡੇ ਅਗਾਂ ਵਧੂ ਜਿਹੜੇ ਸੁਭਾ ਕਮੇਟੀ ਵਾਲਿਆ ਪੰਜਾਬ ਦੇ 18 ਮਾਰਚ ਨੂੰ ਜੋ ਮੀਟਿੰਗ ਮਿਲੀ ਹੈ ਸਾਨੂੰ ਜੇਕਰ ਉਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਸਾਡੇ ਸੰਘਰਸ਼ੀ ਜੋਧੇ ਅਸੀਂ ਮੁਰੇ ਰੜ ਕੇ ਅਸੀਂ ਆਦੀ ਜਾਨ ਦੀ ਬਾਜ਼ੀ ਲਗਾ ਕੇ ਆਦੇ ਪਰਿਵਾਰਾਂ ਦਾ ਤੇ ਆਪਦੇ ਬੱਚਿਆਂ ਦਾ ਉਜਵਲ ਭਖ ਬਣਾਉਣ ਵਾਸਤੇ ਅਸੀਂ ਹੋਰ ਸੰਘਰਸ਼ ਨੂੰ ਦਿਖਾ ਕਰਾਂਗੇ ਧੰਨਵਾਦ ਜਿੰਦਾਬਾਦ ਜਿੰਦਾਬਾਦ ਕਲੇਮ ਮਾਰਨਾ ਥਾਕੇ ਹੋ ਕੇ ਅੱਗੇ ਆਓ ਵਾਰ-ਵਾਰ ਮੀੜੀਆਂ ਤੋਂ ਪੁੱਜਣ ਵਾਲੀ ਸਰਕਾਰ ਮਰਦਾਬਾਦ ਮਰਦਾਬਾਦ ਸਰਕਾਰ ਮਰਦਾਬਾਦ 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 ਜਦੋਂ ਤੋਂ ਪੁੱਜਣ ਵਾਲੀਆਂ ਸਰਕਾਰਾਂ ਮਰਦਾਬਾਦ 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 ਕਲੇ ਮਾਰ ਰੱਖੋ ਵੱਡੇ ਮਰਦਾਬਾਦ मुरदाबा चुटक मुख्य मुरदाबाद हर बार मीडिया तरकार मुरदाबाद ਕਰਵਾਇਆ ਸਰਕਾਰਾ ਮਰਦਾਬਾ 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 ਕਾਰਨ ਤੋਣਾਂ ਚੈੱਕ ਕਰੋ ਆਪਣੀ ਰਾਖੀ ਆਪ ਕਰੋ ਕਾਰਨ ਤੋਣਾਂ ਚੈੱਕ ਕਰੋ ਆਪਣੀ ਰਾਖੀ ਆਪ ਕਰੋ ਕਾਰਨ ਤੋਣਾਂ ਚੈੱਕ ਕਰੋ ਆਪਣੀ ਰਾਖੀ ਆਪ ਕਰੋ ਕੱਚੇ ਮਲਾਜਮ ਪੱਕੇ ਕਰੋ ਕਾਪਰ ਵਾਲਾ ਚੁੜਕਲੇ ਵਾਲਾ ਮੁੱਖ ਮੰਤਰੀ ਮਰਦਾਬਾ ਮੁਤਾਬਕ ਮੁਤਾਬਕ